ਦੋਸ਼ ਤੁਹਾਡੇ ਤੇ ਹਮੇਸ਼ਾ ਹੀ ਲੱਗ ਜਾਂਦੇ ਆ ਕਿ ਤੁਸੀਂ ਕਿਸਾਨੀ ਅੰਦੋਲਨ ਨੂੰ ਕੈਪਚਰ ਕਰ ਲੈਂਦੇ ਹੋ ਕਾਮਰੇਡ, ਕਿਉਂ?
ਲੋਕਾਂ ਦੇ ਮੁੱਦੇ, ਲੋਕਾਂ ਦੇ ਮਸਲੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮਿਹਨਤਕਸ਼ ਲੋਕਾਂ ਦੇ ਮਸਲਿਆਂ ਨੂੰ ਚੁੱਕਦੀ ਕਾਮਰੇਡ ਆ। ਕੈਪਚਰ ਤਾਂ ਸਰਕਾਰ ਕਰਦੀ ਆ, ਜਿਹੜੀ ਲੋਕਾਂ ਨਾਲ ਧੋਖੇ ਕਰਕੇ, ਦਗੇ ਕਰਕੇ, ਫਰੇਬ ਕਰਕੇ, ਲੋਕਾਂ ਨੂੰ ਝੂਠੇ ਲਾਰੇ ਲਾ ਕੇ।
ਸਰਕਾਰ ਕਹਿੰਦੀ ਹੈ ਜਿਹੜੇ ਸੰਘਰਸ਼ ਨੇ, ਧਰਨੇ ਨੇ, ਜਾਇਜ਼ ਹੀ ਨਹੀਂ ਹੈਗੇ।
ਧਰਨੇ, ਮੁਜ਼ਾਹਰੇ, ਰੈਲੀਆਂ ਤਾਂ ਕਰਨ ਦਾ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ, ਹੱਕ ਅਧਿਕਾਰ ਆ, ਇਹ ਉਹ ਕਰਨੇ ਆ। ਇਹ ਨਾਅਰਾ ਵੀ ਭਗਵੰਤ ਮਾਨ ਨੇ ਦਿੱਤਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਮੇਰੇ ਕੋਲ ਹਰਾ ਪੈਨ ਆ ਗਿਆ, ਲੋਕਾਂ ਨੂੰ ਧਰਨੇ, ਮੁਜ਼ਾਹਰੇ, ਰੈਲੀਆਂ ਕਰਨ ਦੀ ਲੋੜ ਨਹੀਂ ਪਵੇਗੀ। ਕਾਰਪੋਰੇਟ ਅਨਾਜ ਦੇ ਉੱਤੇ ਆਪਣਾ ਕਬਜ਼ਾ ਕਰਕੇ ਸਾਡੇ ਦੇਸ਼ ਦੀ ਹਾਲਤ ਪਾਕਿਸਤਾਨ ਵਰਗੀ ਬਣਾਉਣਾ ਚਾਹੁੰਦੇ ਆ। ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਨਾਲ ਰਲੀ ਹੋਈ ਆ ਔਰ ਉਹ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਨਾ ਚਾਹੁੰਦੇ ਆ।
ਸਾਡੇ ਨਾਲ ਕਾਮਰੇਡ ਅਮਰਨਾਥ ਕੂੰਮਕਲਾਂ, ਗੱਲਬਾਤ ਕਰਦੇ ਹਾਂ। ਕਾਮਰੇਡ ਜੀ, ਦੋਸ਼ ਤੁਹਾਡੇ ਤੇ ਹਮੇਸ਼ਾ ਹੀ ਲੱਗ ਜਾਂਦੇ ਆ ਕਿ ਤੁਸੀਂ ਕਿਸਾਨੀ ਅੰਦੋਲਨ ਨੂੰ ਕੈਪਚਰ ਕਰ ਲੈਂਦੇ ਹੋ ਕਾਮਰੇਡ, ਕਿਉਂ?
ਦੇਖੋ, ਗੱਲ ਇਹ ਆ, ਕਾਮਰੇਡ ਕੈਪਚਰ ਨਹੀਂ ਕਰਦੇ। ਅਸਲ ਵਿੱਚ ਲੋਕਾਂ ਦੇ ਮੁੱਦੇ, ਲੋਕਾਂ ਦੇ ਮਸਲੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮਿਹਨਤਕਸ਼ ਲੋਕਾਂ ਦੇ ਮਸਲਿਆਂ ਨੂੰ ਚੁੱਕਦੀ ਕਾਮਰੇਡ ਆ। ਕੈਪਚਰ ਕਰਨਾ ਤਾਂ ਕੈਪਚਰ ਕੌਣ ਕਰ ਦਿੰਦਾ ਕਿਸੇ ਨੂੰ? ਕੈਪਚਰ ਤਾਂ ਸਰਕਾਰ ਕਰਦੀ ਆ, ਜਿਹੜੀ ਲੋਕਾਂ ਨਾਲ ਧੋਖੇ ਕਰਕੇ, ਦਗੇ ਕਰਕੇ, ਫਰੇਬ ਕਰਕੇ, ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਉਹ ਫਰੇਬ 'ਚ ਫਸਾ ਕੇ, ਜੁਮਲੇਬਾਜ਼ੀ 'ਚ ਫਸਾ ਕੇ ਲੋਕਾਂ ਨੂੰ ਕੈਪਚਰ ਉਹ ਕਰਦੀ ਆ, ਕਾਮਰੇਡ ਨਹੀਂ ਕਰਦੇ। ਕਾਮਰੇਡ ਤਾਂ ਹਮੇਸ਼ਾ ਹੀ, ਚਾਹੇ ਅਸੀਂ ਭਗਤ ਸਿੰਘ ਦੀ ਗੱਲ ਕਰੀਏ, ਰਾਜਗੁਰੂ ਸੁਖਦੇਵ ਦੀ ਗੱਲ ਕਰੀਏ, ਚੰਦਰ ਸ਼ੇਖਰ ਆਜ਼ਾਦ ਦੀ ਗੱਲ ਕਰੀਏ, ਗਦਰੀ ਬਾਬਿਆਂ ਦੀ ਗੱਲ ਕਰੀਏ, ਨਾਮਧਾਰੀਆਂ ਦੀ ਗੱਲ ਕਰੀਏ, ਉਹਨਾਂ ਨੇ ਤਾਂ ਹਮੇਸ਼ਾ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜਾਈ ਲੜੀ, ਲੋਕਾਂ ਦੇ ਮਸਲਿਆਂ ਨੂੰ ਚੁੱਕਣ ਦੀ ਗੱਲ ਕੀਤੀ। ਇਸ ਕਰਕੇ ਕੈਪਚਰ ਤਾਂ ਸਰਮਾਏਦਾਰ ਪਾਰਟੀਆਂ ਕਰਦੀਆਂ, ਨਾ ਕਿ ਕਾਮਰੇਡ ਕਰਦੇ। ਕਾਮਰੇਡ ਤਾਂ ਹਮੇਸ਼ਾ ਲੋਕਾਂ ਦੇ ਅੰਗ ਸੰਗ।
ਸਰਕਾਰ ਕਹਿੰਦੀ ਹੈ ਜਿਹੜੇ ਸੰਘਰਸ਼ ਨੇ, ਧਰਨੇ ਨੇ, ਜਾਇਜ਼ ਹੀ ਨਹੀਂ ਹੈਗੇ।
ਦੇਖੋ, ਗੱਲ ਇਹ ਆ ਵੀ ਜਿਹੜੀ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਇਹ ਗੱਲ ਜਾਇਜ਼ ਨਹੀਂ, ਜੇ ਜਾਇਜ਼ ਆ, ਸਰਕਾਰ ਨੇ ਧਰਨੇ, ਮੁਜ਼ਾਹਰੇ, ਰੈਲੀਆਂ ਕਰਨ ਤੋਂ ਰੋਕਣਾ ਜਾਂ ਇਹ ਨਾਅਰਾ ਵੀ ਭਗਵੰਤ ਮਾਨ ਨੇ ਦਿੱਤਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਮੇਰੇ ਕੋਲ ਹਰਾ ਪੈਨ ਆ ਗਿਆ, ਲੋਕਾਂ ਨੂੰ ਧਰਨੇ, ਮੁਜ਼ਾਹਰੇ, ਰੈਲੀਆਂ ਕਰਨ ਦੀ ਲੋੜ ਨਹੀਂ ਪਵੇਗੀ। ਪਰ ਅੱਜ ਕਿਉਂ ਕਰਨੇ ਪੈਂਦੇ ਆ ਧਰਨੇ ਮੁਜ਼ਾਹਰੇ? ਧਰਨੇ ਮੁਜ਼ਾਹਰੇ ਇਸ ਕਰਕੇ ਕਰਨੇ ਪੈਂਦੇ ਆ ਕਿਉਂਕਿ ਨਾ ਤਾਂ ਮੋਦੀ ਨੇ ਲੋਕਾਂ ਦੀ ਗੱਲ ਕੀਤੀ, ਉਹਨੇ ਜੁਮਲੇਬਾਜ਼ੀ ਕੀਤੀ ਕਿ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਲੋਕਾਂ ਦੇ ਖਾਤੇ ਵਿੱਚ ਅਸੀਂ ਜਮ੍ਹਾਂ ਕਰਾਵਾਂਗੇ, ਉਹ ਨਹੀਂ ਪਿਆ। ਉਹਨਾਂ ਨੇ ਕਿਹਾ ਅਸੀਂ ਅੱਛੇ ਦਿਨ ਲੈ ਕੇ ਆਵਾਂਗੇ, ਅੱਛੇ ਦਿਨ ਨਹੀਂ ਆਏ। ਭਗਵੰਤ ਮਾਨ ਨੇ ਕਿਹਾ ਵੀ ਸਾਡੇ ਕੋਲ ਜਦੋਂ ਹਰਾ ਪੈਨ ਆ ਗਿਆ, ਲੋਕਾਂ ਨੂੰ ਧਰਨੇ ਮੁਜ਼ਾਹਰੇ ਰੈਲੀਆਂ ਕਰਨ ਦੀ ਲੋੜ ਨਹੀਂ ਪਊਗੀ, ਅਸੀਂ ਸਾਰੇ ਮਸਲੇ ਹੱਲ ਕਰ ਦੇਣੇ ਆ। ਧਰਨੇ ਮੁਜ਼ਾਹਰੇ ਰੈਲੀਆਂ ਤਾਂ ਕਰਨ ਦਾ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ, ਹੱਕ ਅਧਿਕਾਰ ਆ, ਇਹ ਉਹ ਕਰਨੇ ਆ। ਪਰ ਜਿਹੜਾ ਸਰਕਾਰ ਨੇ ਡੰਡਾ ਫੇਰ ਕੇ ਧਰਨੇ ਮੁਜ਼ਾਹਰੇ ਚੱਕ ਤੇ, ਚਾਹੇ ਉਹ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੋਂ ਕਿਸਾਨਾਂ ਦੇ ਧੋਖੇ ਨਾਲ ਧੱਕੇ ਨਾਲ ਉੱਥੋਂ ਕਿਸਾਨਾਂ ਨੂੰ ਉਠਾਇਆ ਗਿਆ। ਜਿਹਦਾ ਪਹਿਲਾਂ ਕਿਹਾ ਭਗਵੰਤ ਮਾਨ ਨੇ ਕਿ ਕਿਸਾਨ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ ਲੜ ਰਹੇ ਆ, ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਇਹ ਬਾਰਡਰ ਤੇ ਰੋਕਿਆ ਹਰਿਆਣੇ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ। ਕਿਸਾਨਾਂ ਨੇ ਸੜਕਾਂ ਨਹੀਂ ਰੋਕੀਆਂ, ਸੜਕਾਂ ਤੇ ਕੰਧਾਂ ਹਰਿਆਣਾ ਸਰਕਾਰ ਨੇ ਕੀਤੀਆਂ। ਇਸ ਕਰਕੇ ਇਹ ਕਿਸਾਨ ਉਦੋਂ ਕਹਿੰਦਾ ਕਿਸਾਨਾਂ ਦਾ ਕੋਈ ਦੋਸ਼ ਨਹੀਂ। ਅੱਜ ਬੜੇ ਦੁੱਖ ਦੀ ਗੱਲ ਆ, ਜਦੋਂ ਕੇਂਦਰੀ ਮੰਤਰੀਆਂ ਨੇ ਕਿਸਾਨਾਂ ਦੀ ਮੀਟਿੰਗ ਬੁਲਾ ਲਈ, ਉਦੋਂ ਕਿਸਾਨਾਂ ਨੂੰ ਫੜ ਕੇ ਉੱਥੇ ਹੀ ਕੈਪਚਰ ਕਰ ਲਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਧਰ ਧੱਕੇ ਨਾਲ ਕਿਸਾਨਾਂ ਨੂੰ ਡੰਡਾ ਫੇਰ ਕੇ ਉੱਥੋਂ ਉਠਾ ਦਿੱਤਾ।
ਕਾਮਰੇਡ ਜੀ, ਤੁਸੀਂ ਤਾਂ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹੋ। ਜਿਵੇਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀ, ਡਿਟੇਨ ਕੀਤਾ ਸੀਗਾ ਗੱਲਬਾਤ ਤੋਂ ਬਾਅਦ, ਐਦਾਂ ਪਹਿਲਾਂ ਕਦੇ ਹੋਇਆ ਕਿ ਪਹਿਲੀ ਵਾਰੀ ਹੋਇਆ ਬਦਲਾਅ ਵਾਲੀ ਸਰਕਾਰ 'ਚ?
ਦੇਖੋ, ਗੱਲ ਇਹ ਆ, ਹੁਣ ਲੜਾਈ ਜਿਹੜੀ ਆ ਬੜੀ ਤਿੱਖੀ ਆ। ਕਾਰਪੋਰੇਟ ਘਰਾਣਿਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਵੀ ਕਿਵੇਂ ਜਿਹੜੀਆਂ ਫਸਲਾਂ ਨੇ, ਕਿਵੇਂ ਕਿਸਾਨੀ ਦਾ ਜਿਹੜਾ ਜ਼ਮੀਨ ਆ, ਉਹ ਜ਼ਮੀਨ ਨੂੰ ਕਿਵੇਂ ਹਥਿਆਇਆ ਜਾਵੇ, ਕਿਵੇਂ ਕੈਪਚਰ ਕੀਤਾ ਜਾਵੇ, ਕਿਵੇਂ ਉਹਨਾਂ ਨੂੰ ਲੁੱਟਿਆ ਜਾਵੇ ਤੇ ਇਹਦੇ ਉੱਤੇ ਕਬਜ਼ਾ ਕਰਕੇ, ਕਾਰਪੋਰੇਟ ਅਨਾਜ ਦੇ ਉੱਤੇ ਆਪਣਾ ਕਬਜ਼ਾ ਕਰਕੇ ਸਾਡੇ ਦੇਸ਼ ਦੀ ਹਾਲਤ ਪਾਕਿਸਤਾਨ ਵਰਗੀ ਬਣਾਉਣਾ ਚਾਹੁੰਦੇ ਆ। ਤੇ ਉਹ ਚਾਹੁੰਦੇ ਆ ਕਿ ਇੱਥੇ ਗਰੀਬ ਲੋਕ ਰੋਟੀ ਤੋਂ ਬਿਨਾਂ ਭੁੱਖੇ ਮਰਨ ਤੇ ਜਿਹੜਾ ਆਟਾ ਵਾ, ਜਿਹੜਾ ਅੱਜ ਚਾਲੀ ਰੁਪਏ ਕਿਲੋ ਮਿਲਦਾ, ਇਹ ਆਟਾ ਡੇਢ ਸੌ ਰੁਪਏ ਕਿਲੋ ਗਰੀਬਾਂ ਨੂੰ ਮਿਲੇ। ਜਿਹੜੇ ਸਰਕਾਰ ਨੇ ਦੋ ਰੁਪਏ ਕਿਲੋ ਵਾਲਾ ਅਨਾਜ ਜਾਂ ਫ੍ਰੀ ਦਾ ਅਨਾਜ ਦੇਣ ਦੀ ਦੀਆਂ ਸਕੀਮਾਂ ਬਣਾਈਆਂ ਸੀ, ਉਹ ਵੀ ਬੰਦ ਕਰ ਦਿੱਤੀਆਂ। ਇਸ ਕਰਕੇ ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਨਾਲ ਰਲੀ ਹੋਈ ਆ ਔਰ ਉਹ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਨਾ ਚਾਹੁੰਦੇ ਆ।
ਇਹ ਸਾਡੇ ਨਾਲ ਕਾਮਰੇਡ ਅਮਰਨਾਥ ਕੂੰਮਕਲਾਂ ਸੀ, ਕਹਿੰਦੇ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਗਰੀਬ ਲੋਕਾਂ ਤੇ ਅਤਿਆਚਾਰ, ਉਹਨਾਂ ਨੂੰ ਹੋਰ ਗਰੀਬ ਕਰਨਾ ਚਾਹੁੰਦੀ ਹੈ ਤੇ ਮਹਿੰਗਾਈ ਲਿਆਉਣਾ ਚਾਹੁੰਦੀ ਹੈ। ਕੈਮਰਾਮੈਨ ਹਰਸ਼ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।